ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅਸੀਂ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਅਕਸਰ ਹੀ ਵੱਡੀ ਗਿਣਤੀ ਦੇ ਵਿੱਚ ਆਟੋ ਜਾਂ ਫਿਰ ਈ ਰਿਕਸ਼ਾ ਖੜੇ ਕੀਤੇ ਜਾਂਦੇ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਇਸ ਦੇ ਚੱਲਦੇ ਪੁਲਿਸ ਦੇ ਵੱਲੋਂ ਜਿਹੜੇ ਕਿ ਆਟੋ ਅ, ਦੀ ਜਿਹੜੀ ਯੂਨੀਅਨ ਆ ਜਾਂ ਈ ਰਿਕਸ਼ਾ ਦੀ ਯੂਨੀਅਨ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਕਿਹਾ ਗਿਆ ਕਿ ਸਿਰਫ ਤਿੰਨ ਹੀ ਜਿਹੜੇ ਆਟੋ ਜਾਂ ਈ ਰਿਕਸ਼ਾ ਖੜੇ ਕੀਤੇ ਜਾ ਸਕਦੇ ਨੇ ਤੇ ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਅਗਲੇ ਤਿੰਨ ਖੜੇ ਕੀਤੇ ਜਾ ਸਕਦੇ ਨੇ, ਪਰ ਉੱਥੇ ਜ਼ਿਆਦਾ ਜਿਹੜੇ ਕਿ ਆਟੋ ਜਾਂ ਈ ਰਿਕਸ਼ਾ ਨਹੀਂ ਖੜਾਏ ਜਾਣਗੇ। ਆਓ ਸੁਣਦੇ ਹਾਂ।
ਇਹ ਅਸੀਂ ਦੋਨੇ ਅ, ਆਟੋ ਅ, ਰਿਕਸ਼ਾ ਤੇ ਜਿਹੜੇ ਈ ਰਿਕਸ਼ਾ ਇਹਨਾਂ ਨੂੰ ਇਕੱਠੇ ਕਰਕੇ ਦੋਨੇ ਯੂਨੀਅਨਾਂ ਨੂੰ ਇੱਕ ਇਹਨਾਂ ਦੀ ਆਪਸੀ ਸਹਿਮਤੀ ਨਾਲ ਇਹ ਇੱਕ ਅ, ਆਪਣੇ ਜਿਹੜਾ ਇਹਨਾਂ ਦੀ ਸਹਿਮਤੀ ਬਣਾਈ ਹੈ ਵੀ ਜਿਹੜੇ ਤਿੰਨ ਹੀ ਰੁਕਣਗੇ ਉੱਥੇ ਆਟੋ ਅ, ਬੱਸ ਸਟੈਂਡ ਤੇ ਵੀ ਤੇ ਜਾਂ ਮਾਲ ਰੋਡ ਤੇ ਸਟੇਸ਼ਨ ਦੇ ਬਾਹਰਲੇ ਪਾਸੇ ਵੀ ਤਿੰਨ ਆਟੋ ਲਾਈਨ 'ਚ ਲੱਗਣਗੇ। ਜਦੋਂ ਉਹ ਤਿੰਨ ਭਰ ਕੇ ਫਿਰ ਨਵੇਂ ਆ ਕੇ ਲੱਗ ਜਾਣਗੇ। ਉਨੀ ਦੇਰ ਇਹ ਸਾਈਡ ਤੇ ਪਾਰਕਿੰਗ ਹੈ ਜਿਹੜੀ ਆਪਣੇ ਮੱਛੀ ਮਾਰਕੀਟ ਦੇ ਕੋਲੇ, ਉੱਥੇ ਰੁਕਣਗੇ।
ਤੇ ਜੋ ਬੱਸ ਸਟੈਂਡ ਹੈਗਾ ਜੀ ਉੱਥੇ ਉਹ
ਬੱਸ ਸਟੈਂਡ ਦੇ ਵੀ ਉਹ ਪਾਵਰ ਸਟੂਪ ਅੱਗੇ ਖੜਨਗੇ ਜਾਂ ਅ, ਦੂਜੀ ਪਾਵਰ ਵਾਲੀ ਸਾਈਡ ਖੜਨਗੇ। ਬੱਸ ਸਟੈਂਡ ਦੇ ਸਾਹਮਣੇ ਜਿਹੜਾ ਅ, ਬੰਗਾਲੀ ਸਵੀਟਸ ਤੋਂ ਪਿੱਛੇ, ਉੱਥੇ ਵੀ ਉਹ ਤਿੰਨ ਹੀ ਆਟੋ ਲੱਗਣਗੇ। ਜਦੋਂ ਉਹ ਆਟੋ ਤਿੰਨ ਤੁਰ ਜਾਂਦੇ, ਫਿਰ ਨਵੇਂ ਆ ਕੇ ਲੱਗਣਗੇ। ਅਗਰ ਇਸ ਤਰ੍ਹਾਂ ਆਊਟ ਜਿਹੜਾ ਆਪਣੇ ਯੈਲੋ ਲਾਈਟ ਲਾਈਨ ਤੋਂ ਬਾਹਰ ਖੜੇ ਹੋਏ ਪਾਏ ਗਏ, ਉਹਨਾਂ ਨੂੰ ਚਲਾਨ ਕੀਤਾ ਜਾਊਗਾ, ਬੰਦ ਕੀਤਾ ਜਾਊਗਾ। ਤੇ ਤੁਹਾਡੇ ਰਾਹੀਂ ਫਿਰ ਮੈਂ ਵੀ ਆਟੋ ਚਾਲਕਾਂ ਨੂੰ ਇਹ ਦੁਬਾਰਾ ਅਪੀਲ ਕਰਦਾ ਵੀ ਉਹ ਇਹਦੇ ਨਿਯਮਾਂ ਦੀ ਚੰਗੀ ਤਰ੍ਹਾਂ ਪਾਲਣਾ ਕਰਨ, ਟ੍ਰੈਫਿਕ ਰੂਲ ਦੀ ਉਲੰਘਣਾ ਨਾ ਕਰਨ ਤੇ ਜਿਹੜਾ ਪ੍ਰੋਪਰ ਤਰੀਕੇ ਨਾਲ ਉੱਥੇ ਆਪਣਾ ਆਟੋ ਪਾਰਕ ਕਰਨ ਤਾਂ ਜੋ ਕਿ ਜਿਹੜੀ ਆ ਆਮ ਟ੍ਰੈਫਿਕ 'ਚ ਕੋਈ ਵਿਘਨ ਨਾ ਪਵੇ। ਇਹ ਅਸੀਂ ਦੋਨੇ ਅ, ਆਟੋ ਅ, ਰਿਕਸ਼ਾ ਤੇ ਜਿਹੜੇ ਈ ਰਿਕਸ਼ਾ ਇਹਨਾਂ ਨੂੰ ਇਕੱਠੇ ਕਰਕੇ ਦੋਨੇ ਯੂਨੀਅਨਾਂ ਨੂੰ ਇੱਕ ਇਹਨਾਂ ਦੀ ਆਪਸੀ ਸਹਿਮਤੀ ਨਾਲ ਇਹ ਇੱਕ ਅ, ਆਪਣੇ ਜਿਹੜਾ ਇਹਨਾਂ ਦੀ ਸਹਿਮਤੀ ਬਣਾਈ ਹੈ ਵੀ ਜਿਹੜੇ ਤਿੰਨ ਹੀ ਰੁਕਣਗੇ ਉੱਥੇ ਆਟੋ ਅ, ਬੱਸ ਸਟੈਂਡ ਤੇ ਵੀ ਤੇ ਜਾਂ ਮਾਲ ਰੋਡ ਤੇ ਸਟੇਸ਼ਨ ਦੇ ਬਾਹਰਲੇ ਪਾਸੇ ਵੀ ਤਿੰਨ ਆਟੋ ਲਾਈਨ 'ਚ ਲੱਗਣਗੇ। ਜਦੋਂ ਉਹ ਤਿੰਨ ਭਰ ਕੇ ਫਿਰ ਨਵੇਂ ਆ ਕੇ ਲੱਗ ਜਾਣਗੇ। ਉਨੀ ਦੇਰ ਇਹ ਸਾਈਡ ਤੇ ਪਾਰਕਿੰਗ ਹੈ ਜਿਹੜੀ ਆਪਣੇ ਮੱਛੀ ਮਾਰਕੀਟ ਦੇ ਕੋਲੇ, ਉੱਥੇ ਰੁਕਣਗੇ।
ਤੇ ਜੋ ਬੱਸ ਸਟੈਂਡ ਹੈਗਾ ਜੀ ਉੱਥੇ ਉਹ
ਬੱਸ ਸਟੈਂਡ ਦੇ ਵੀ ਉਹ ਪਾਵਰ ਸਟੂਪ ਅੱਗੇ ਖੜਨਗੇ ਜਾਂ ਅ, ਦੂਜੀ ਪਾਵਰ ਵਾਲੀ ਸਾਈਡ ਖੜਨਗੇ। ਬੱਸ ਸਟੈਂਡ ਦੇ ਸਾਹਮਣੇ ਜਿਹੜਾ ਅ, ਬੰਗਾਲੀ ਸਵੀਟਸ ਤੋਂ ਪਿੱਛੇ, ਉੱਥੇ ਵੀ ਉਹ ਤਿੰਨ ਹੀ ਆਟੋ ਲੱਗਣਗੇ। ਜਦੋਂ ਉਹ ਆਟੋ ਤਿੰਨ ਤੁਰ ਜਾਂਦੇ, ਫਿਰ ਨਵੇਂ ਆ ਕੇ ਲੱਗਣਗੇ। ਅਗਰ ਇਸ ਤਰ੍ਹਾਂ ਆਊਟ ਜਿਹੜਾ ਆਪਣੇ ਯੈਲੋ ਲਾਈਟ ਲਾਈਨ ਤੋਂ ਬਾਹਰ ਖੜੇ ਹੋਏ ਪਾਏ ਗਏ, ਉਹਨਾਂ ਨੂੰ ਚਲਾਨ ਕੀਤਾ ਜਾਊਗਾ, ਬੰਦ ਕੀਤਾ ਜਾਊਗਾ। ਤੇ ਤੁਹਾਡੇ ਰਾਹੀਂ ਫਿਰ ਮੈਂ ਵੀ ਆਟੋ ਚਾਲਕਾਂ ਨੂੰ ਇਹ ਦੁਬਾਰਾ ਅਪੀਲ ਕਰਦਾ ਵੀ ਉਹ ਇਹਦੇ ਨਿਯਮਾਂ ਦੀ ਚੰਗੀ ਤਰ੍ਹਾਂ ਪਾਲਣਾ ਕਰਨ, ਟ੍ਰੈਫਿਕ ਰੂਲ ਦੀ ਉਲੰਘਣਾ ਨਾ ਕਰਨ ਤੇ ਜਿਹੜਾ ਪ੍ਰੋਪਰ ਤਰੀਕੇ ਨਾਲ ਉੱਥੇ ਆਪਣਾ ਆਟੋ ਪਾਰਕ ਕਰਨ ਤਾਂ ਜੋ ਕਿ ਜਿਹੜੀ ਆ ਆਮ ਟ੍ਰੈਫਿਕ 'ਚ ਕੋਈ ਵਿਘਨ ਨਾ ਪਵੇ। ਇਹ ਅਸੀਂ ਦੋਨੇ ਅ, ਆਟੋ ਅ, ਰਿਕਸ਼ਾ ਤੇ ਜਿਹੜੇ ਈ ਰਿਕਸ਼ਾ ਇਹਨਾਂ ਨੂੰ ਇਕੱਠੇ ਕਰਕੇ ਦੋਨੇ ਯੂਨੀਅਨਾਂ ਨੂੰ ਇੱਕ ਇਹਨਾਂ ਦੀ ਆਪਸੀ ਸਹਿਮਤੀ ਨਾਲ ਇਹ ਇੱਕ ਅ, ਆਪਣੇ ਜਿਹੜਾ ਇਹਨਾਂ ਦੀ ਸਹਿਮਤੀ ਬਣਾਈ ਹੈ ਵੀ ਜਿਹੜੇ ਤਿੰਨ ਹੀ ਰੁਕਣਗੇ ਉੱਥੇ ਆਟੋ ਅ, ਬੱਸ ਸਟੈਂਡ ਤੇ ਵੀ ਤੇ ਜਾਂ ਮਾਲ ਰੋਡ ਤੇ ਸਟੇਸ਼ਨ ਦੇ ਬਾਹਰਲੇ ਪਾਸੇ ਵੀ ਤਿੰਨ ਆਟੋ ਲਾਈਨ 'ਚ ਲੱਗਣਗੇ। ਜਦੋਂ ਉਹ ਤਿੰਨ ਭਰ ਕੇ ਫਿਰ ਨਵੇਂ ਆ ਕੇ ਲੱਗ ਜਾਣਗੇ। ਉਨੀ ਦੇਰ ਇਹ ਸਾਈਡ ਤੇ ਪਾਰਕਿੰਗ ਹੈ ਜਿਹੜੀ ਆਪਣੇ ਮੱਛੀ ਮਾਰਕੀਟ ਦੇ ਕੋਲੇ, ਉੱਥੇ ਰੁਕਣਗੇ।
ਤੇ ਜੋ ਬੱਸ ਸਟੈਂਡ ਹੈਗਾ ਜੀ ਉੱਥੇ ਉਹ।
ਬੱਸ ਸਟੈਂਡ ਦੇ ਵੀ ਉਹ ਪਾਵਰ ਸਟੂਪ ਅੱਗੇ ਖੜਨਗੇ ਜਾਂ ਅ, ਦੂਜੀ ਪਾਵਰ ਵਾਲੀ ਸਾਈਡ ਖੜਨਗੇ। ਬੱਸ ਸਟੈਂਡ ਦੇ ਸਾਹਮਣੇ ਜਿਹੜਾ ਅ, ਬੰਗਾਲੀ ਸਵੀਟਸ ਤੋਂ ਪਿੱਛੇ, ਉੱਥੇ ਵੀ ਉਹ ਤਿੰਨ ਹੀ ਆਟੋ ਲੱਗਣਗੇ। ਜਦੋਂ ਉਹ ਆਟੋ ਤਿੰਨ ਤੁਰ ਜਾਂਦੇ, ਫਿਰ ਨਵੇਂ ਆ ਕੇ ਲੱਗਣਗੇ। ਅਗਰ ਇਸ ਤਰ੍ਹਾਂ ਆਊਟ ਜਿਹੜਾ ਆਪਣੇ ਯੈਲੋ ਲਾਈਟ ਲਾਈਨ ਤੋਂ ਬਾਹਰ ਖੜੇ ਹੋਏ ਪਾਏ ਗਏ, ਉਹਨਾਂ ਨੂੰ ਚਲਾਨ ਕੀਤਾ ਜਾਊਗਾ, ਬੰਦ ਕੀਤਾ ਜਾਊਗਾ। ਤੇ ਤੁਹਾਡੇ ਰਾਹੀਂ ਫਿਰ ਮੈਂ ਵੀ ਆਟੋ ਚਾਲਕਾਂ ਨੂੰ ਇਹ ਦੁਬਾਰਾ ਅਪੀਲ ਕਰਦਾ ਵੀ ਉਹ ਇਹਦੇ ਨਿਯਮਾਂ ਦੀ ਚੰਗੀ ਤਰ੍ਹਾਂ ਪਾਲਣਾ ਕਰਨ, ਟ੍ਰੈਫਿਕ ਰੂਲ ਦੀ ਉਲੰਘਣਾ ਨਾ ਕਰਨ ਤੇ ਜਿਹੜਾ ਪ੍ਰੋਪਰ ਤਰੀਕੇ ਨਾਲ ਉੱਥੇ ਆਪਣਾ ਆਟੋ ਪਾਰਕ ਕਰਨ, ਤਾਂ ਜੋ ਕਿ ਜਿਹੜੀ ਆ ਆਮ ਟ੍ਰੈਫਿਕ 'ਚ ਕੋਈ ਵਿਘਨ ਨਾ ਪਵੇ।
ਖੈਰ, ਇਹਦੇ ਨਾਲ ਜਿਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਭੀੜ ਵਾਲੇ ਇਲਾਕੇ ਦੇ ਵਿੱਚ ਅਕਸਰ ਹੀ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਟੋਆਂ ਨੂੰ ਖੜਾਇਆ ਜਾਂਦਾ ਜਾਂ ਈ ਰਿਕਸ਼ਾ ਖੜੇ ਹੁੰਦੇ ਨੇ, ਇਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਬਿਊਰੋ ਰਿਪੋਰਟ, Akhandlok.